Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਅਤੇ ਮੰਦਭਾਗੀ ਖਬਰ ਸ਼੍ਰੀਨਗਰ ਦੇ ਅਨੰਤਨਾਗ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਪੰਜਾਬ ਦਾ ਇੱਕ ਫੌਜੀ ਜਵਾਨ ਡਿਊਟੀ ਦੌਰਾਨ ਸ਼ਹੀਦ ਹੋਇਆ ਹੈ। ਜਵਾਨ ਲਾਂਸ ਨਾਇਕ ਸਰਦਾਰ ਗੁਰਪ੍ਰੀਤ ਸਿੰਘ 19 RR Anantnag ਵਿੱਚ ਤੈਨਾਤ ਸੀ। ਸ਼ਹੀਦ ਫੌਜੀ ਜਵਾਨ ਦੀ ਪਹਿਚਾਣ ਸਰਦਾਰ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਲਖਵਿੰਦਰ ਸਿੰਘ ਵਜੋਂ ਹੋਈ ਹੈ, ਜਦੋਂ ਕਿ ਉਸ ਦਾ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ ਸਰਾਵਾਂ ਹੈ। ਜਾਣਕਾਰੀ ਅਨੁਸਾਰ ਅਨੰਤਨਾਗ ਵਿੱਚ ਅੱਤਵਾਦੀਆਂ ਦੀ ਮਿਲੀ ਇਨਪੁਟ ਦੌਰਾਨ ਜਵਾਨਾਂ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਇਸੇ ਵਿਚਾਲੇ ਜਵਾਨਾਂ ਦੀ ਗੱਡੀ ਅਚਾਨਕ ਡਿੱਗ ਪਈ, ਜਿਸ ਵਿੱਚ ਅੱਠ ਜਵਾਨ ਜਿੱਥੇ ਜ਼ਖਮੀ ਹੋਏ ਹਨ, ਉੱਥੇ ਹੀ ਸਰਦਾਰ ਗੁਰਪ੍ਰੀਤ ਸਿੰਘ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਸ਼ਹੀਦ ਫੌਜੀ ਜਵਾਨ ਗੁਰਪ੍ਰੀਤ ਸਿੰਘ ਦਾ ਅੰਤਮ ਸੰਸਕਾਰ ਉਸ ਦੇ ਜੱਦੀ ਪਿੰਡ ਸਰਾਵਾਂ ਵਿਖੇ ਅੱਜ ਕੀਤਾ ਜਾਏਗਾ। ਦੱਸਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਸਿੰਘ ਦੇ ਦੋ ਬੱਚੇ ਹਨ, ਜਿਨ੍ਹਾਂ ਦੀ ਉਮਰ 6 ਸਾਲ ਤੇ 3 ਸਾਲ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ MS ਰਾਜਾ ਦੀ ਇਹ ਖਾਸ ਰਿਪੋਰਟ।
ਛੋਟਾ ਬੇਟਾ ਹੈ ਜੀ ਗੁਰਪ੍ਰੀਤ ਸਿੰਘ। ਜਦ ਸਾਨੂੰ ਰਾਤੀ 8 ਵਜੇ 9 ਦੇ ਵਿੱਚ ਫੋਨ ਆਇਆ ਵਾ ਕਿ ਸਾਹਿਬ ਨੇ ਕੀਤਾ ਵੀ ਇੱਦਾਂ ਇੱਦਾਂ ਇਹਨਾਂ ਆਪਰੇਸ਼ਨ ਤੇ ਜਾਂਦਿਆਂ ਗੱਡੀ ਇਹਨਾਂ ਦੀ ਪਲਟ ਗਈ ਆ, ਇਹਨਾਂ ਦੀ ਸ਼ਹੀਦੀ ਪ੍ਰਾਪਤ ਕੀਤੀ, ਸ਼ਹੀਦੀ ਵੱਲੋਂ ਦੱਸਿਆ ਉਹਨਾਂ ਨੇ।
ਇਹ ਜਵਾਨ ਗੁਰਪ੍ਰੀਤ ਸਿੰਘ ਅਨੰਤਨਾਗ ਡਿਊਟੀ ਕਰਦੇ ਸੀ ਤੇ 19 RR ਚ, ਤੇ ਚਾਚਾ ਜੀ ਸਰਦਾਰ ਲਖਵਿੰਦਰ ਸਿੰਘ ਦੇ ਬੇਟੇ ਸੀਗੇ, ਸਾਡੇ ਛੋਟੇ ਭਰਾ ਲੱਗਦੇ ਸੀ। ਤੇ 8:30, 8:45 ਦੇ ਵਿੱਚ ਕੱਲ੍ਹ ਰਾਤ ਫੋਨ ਆਇਆ ਵਾ ਕਿ ਗੁਰਪ੍ਰੀਤ ਸਿੰਘ ਜਿਹੜਾ ਸੀਗਾ, ਉਹਦੇ ਮਤਲਬ ਕਿ ਸਰਚ ਆਪਰੇਸ਼ਨ ਨੂੰ ਜਾਂਦਿਆਂ ਗੱਡੀ ਪਲਟ ਗਈ ਆ। ਤੇ ਟੋਟਲ ਨੌ ਜਵਾਨ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਇੰਜਰਡ ਨੇ ਤੇ ਤੁਹਾਡੇ ਜਵਾਨ ਦੀ ਜਿਹੜੀ ਗੁਰਪ੍ਰੀਤ ਦੀ ਆ, ਉਹ ਸ਼ਹੀਦ ਹੋ ਚੁੱਕਾ। 32 ਸਾਲ ਹੋਏ ਜੀ। ਉਹ ਬੱਚੇ ਨੇ, ਵੱਡਾ ਬੱਚਾ 6 ਕੁ ਸਾਲ ਦਾ ਵਾ ਤੇ ਛੋਟਾ 3 ਕੁ ਸਾਲ ਦਾ ਹੋਵੇਗਾ। ਸਾਨੂੰ ਫੋਨ ਕਾਲ ਆਈ ਹੈ, ਹੈੱਡਕੁਆਟਰ ਤੋਂ ਆਈ ਹੈ, ਸ਼ਾਇਦ JCO ਸਾਹਿਬ ਹੀ ਜਾਂ ਕੋਈ ਕੰਪਨੀ ਕਮਾਂਡਰ, ਕੋਈ ਆਫੀਸਰ ਦੇ ਰੈਂਕ।